ਹਾਂਜੀ, ਅਹ ਯਮਲਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਦੇ ਸੰਬੰਧ
Myself Professor Bhai Bhola Yamla, Chairman, Indic Arts Welfare Council। ਜਿਹੜਾ ਅੱਜ ਦਾ ਪ੍ਰੋਗਰਾਮ ਆਪਾਂ ਰੱਖਿਆ ਅਠਾਰਵਾਂ ਰਾਜ ਪੱਧਰੀ ਰਾਜ ਪੁਰਸਕਾਰ ਸਮਾਰੋਹ, ਜਿਹੜਾ ਕਿ ਹਰ ਸਾਲ ਅਸੀਂ ਉਹਨਾਂ ਬੁੱਧੀਜੀਵੀਆਂ ਨੂੰ, ਉਹਨਾਂ ਮਹਾਨ ਪੁਰਸ਼ਾਂ ਨੂੰ ਆਪਾਂ ਸਨਮਾਨ ਦਿੰਦੇ ਹਾਂ ਜਿਹੜੇ ਅਹ, ਹ- ਵੱਖ-ਵੱਖ ਖੇਤਰ ਦੇ ਵਿੱਚ ਆਪਣਾ ਵੱਡਾ ਨਾਮ ਪਾਇਆ ਜਾਂ ਵੱਡਾ ਯੋਗਦਾਨ ਦਿੱਤਾ ਹੈ। ਤੇ ਰੀਅਲ 'ਚ ਅਸੀਂ ਉਹਨਾਂ ਦੀ ਸਿਲੈਕਸ਼ਨ ਕਰਕੇ ਅਸੀਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹਰ ਸਾਲ ਇਹ ਜਿਹੜੀ ਹੈ ਨੋਮੀਨੇਸ਼ਨ ਹੁੰਦੀ ਹੈ, ਨੋਮੀਨੇਸ਼ਨ ਤੋਂ ਬਾਅਦ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਚੁਣ ਕੇ ਦੇਸ਼ ਤੋਂ, ਪੂਰੇ ਪੰਜਾਬ ਦੇ ਵਿੱਚੋਂ ਉਹ ਸਾਡੇ ਲੋਕ, ਉਹਨਾਂ ਨੂੰ ਆਪਾਂ ਸਨਮਾਨਿਤ ਕਰਦੇ ਹਾਂ। ਤੇ ਅੱਜ ਅਠਾਰਵੇਂ ਪ੍ਰੋਗਰਾਮ ਦੇ ਉੱਤੇ ਅਸੀਂ ਇੱਥੇ ਕੋਟਕਪੂਰਾ 'ਚ ਲਵ ਪੰਜਾਬ ਫਾਰਮ ਵਿੱਚ ਸਨਮਾਨਿਤ ਕਰਨ ਜਾ ਰਹੇ ਹਾਂ।
ਕਿਹੜੇ ਕਿਹੜੇ ਸ਼ਖਸੀਅਤਾਂ ਨੂੰ ਅੱਜ ਵਿਸ਼ੇਸ਼ ਤੌਰ ਤੇ ਅਵਾਰਡ ਦਿੱਤੇ ਗਏ ਨੇ?
ਵਿਸ਼ੇਸ਼ ਤੌਰ ਤੇ ਜੇ ਲੋਕ ਸੰਗੀਤ ਰਤਨ ਅਵਾਰਡ ਜਿਹੜਾ ਦਿੱਤਾ ਗਿਆ, ਉਹ ਤੁਹਾਨੂੰ ਪਤਾ ਪੰਜਾਬ ਦੀ ਬਹੁਤ ਵੱਡੀ ਸ਼ਖਸੀਅਤ ਸਰਬਜੀਤ ਚੀਮਾ ਜੀ, ਔਰ ਰੰਗਮੰਚ ਦੇ ਲਈ ਸੁਰਿੰਦਰ ਫਰਿਸ਼ਤਾ ਜੀ Ghule Shah, ਔਰ ਸਾਹਿਤ ਦੇ ਖੇਤਰ ਲਈ ਆਪਣੇ ਡਾਕਟਰ ਟਿੱਕਾ ਸਿੱਧੂ ਹੋ ਗਏ, ਆਪਣੇ ਅਹ, ਜਸਵਿੰਦਰ ਸਿੰਘ ਢਿੱਲੋਂ, ਮਲਕੀਤ ਸਿੰਘ ਸੈਣੀ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਦਿੱਤੀਆਂ ਗਿਆ। ਔਰ ਇਸ ਤੋਂ ਇਲਾਵਾ ਜਿਹੜੇ ਐਜੂਕੇਸ਼ਨ ਦੇ ਵਿੱਚ ਡਾਕਟਰ ਮੋਂਗਾ ਜੀ, ਸੋਹਣਦੀਪ ਮੋਂਗਾ ਜੀ, ਉਹਨਾਂ ਨੂੰ ਦਿੱਤਾ ਗਿਆ ਤੇ ਹੋਰ ਬਹੁਤ ਸਾਰੇ ਬੁੱਧੀਜੀਵੀ ਲੋਕਾਂ ਨੂੰ ਆਪਾਂ ਸੁਣਿਆ। ਇਹਦੇ ਅਲੱਗ-ਅਲੱਗ ਕੈਟਾਗਰੀਆਂ, ਜਿਵੇਂ ਰਾਜ ਰਤਨ ਅਵਾਰਡ ਜਿਹੜੇ ਆਪਾਂ ਦਿੱਤੇ ਗਏ, ਉਸ ਤੋਂ ਬਾਅਦ ਸਟੇਟ ਆਈਕਨ ਅਵਾਰਡ ਜਿਹੜੇ ਆ, ਔਰ ਯੂਥ ਨੂੰ ਮਤਲਬ ਪ੍ਰਮੋਟ ਕਰਨ ਵਾਸਤੇ ਆਪਾਂ ਜਿਹੜਾ ਅ, ਜਿਹੜਾ ਰਾਜ ਯੂਥ ਜਿਹੜਾ ਆਈਕਨ ਅਵਾਰਡ ਆ, ਉਹ ਵੀ ਮਤਲਬ ਅਠਾਰਾਂ ਜਿਹੜੇ ਵਿਅਕਤੀ ਉਹਨਾਂ ਨੂੰ ਦਿੱਤਾ ਗਿਆ।
ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ Ghule Shah। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਕੋਟਕਪੂਰੇ 'ਚ ਇੰਡਕ ਆਰਟਸ ਵੈਲਫੇਅਰ ਕੌਂਸਲ ਵੱਲੋਂ ਅਠਾਰਵਾਂ ਸਟੇਟ ਅਵਾਰਡ ਫੰਕਸ਼ਨ ਕਰਵਾਇਆ ਜਾ ਰਿਹਾ ਹੈ। ਚੇਅਰਮੈਨ ਭੋਲਾ ਯਮਲਾ ਜੀ ਔਰ ਕੌਮੀ ਪ੍ਰਧਾਨ ਜਿਹੜੇ ਸਹੋਤਾ ਸਾਹਿਬ, ਇਕਬਾਲ ਸਿੰਘ ਸਹੋਤਾ, ਤੇ ਉਹਨਾਂ ਦੀ ਪੂਰੀ ਟੀਮ ਇਹ ਹਰ ਸਾਲ ਇਹ ਫੰਕਸ਼ਨ ਕਰਵਾਉਂਦੀ ਹੈ। ਅੱਜ ਮੈਂ ਖੁਸ਼ਕਿਸਮਤ ਹਾਂ ਕਿ ਅੱਜ ਮੈਨੂੰ ਵੀ ਸਟੇਟ ਅਵਾਰਡ ਮਿਲਿਆ ਔਰ ਬੜਾ ਅੱਛਾ ਲੱਗਦਾ ਹੈ ਜਦੋਂ ਮਾਨ ਸਨਮਾਨ ਜਿੱਥੇ ਵੀ ਮਿਲਦਾ ਹੈ। ਔਰ ਬਹੁਤ ਹੀ ਵਧੀਆ ਸਾਰੀ ਇਹਨਾਂ ਦੀ ਟੀਮ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਨਵੇਂ ਨਵੇਂ ਕਲਾਕਾਰ ਜਿਹੜੇ ਨੇ, ਉਹਨਾਂ ਦਾ ਵੀ ਹੌਸਲਾ ਵੱਧਦਾ ਹੈ। ਔਰ ਜਦੋਂ ਵੀ ਕੋਈ ਕਲਾਕਾਰ ਹੁੰਦਾ ਹੈ, ਉਹਨੂੰ ਉਹਦਾ ਮਾਨ ਸਨਮਾਨ ਪੂਰਾ ਮਿਲੇ, ਉਹਨੂੰ ਇੱਜ਼ਤ ਮਿਲੇ ਤੇ ਬਾਕੀ ਕਲਾਕਾਰਾਂ ਦਾ ਵੀ ਹੌਸਲਾ ਵੱਧਦਾ।
ਜੀ, ਅੱਜ ਦੇ ਨੌਜਵਾਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਵੀ ਕੰਮ ਕੋਈ ਵੀ ਕਰਦੇ ਹੋ, ਨੇਕ ਨੀਅਤ ਨਾਲ ਕਰੋ, ਲਗਨ ਮਿਹਨਤ ਨਾਲ ਕਰੋ, ਕਾਮਯਾਬੀ ਜ਼ਰੂਰ ਮਿਲੇਗੀ। ਕਹਿੰਦੇ ਵੀ ਥੱਕੋ ਪਰ ਅੱਕੋ ਨਾ। ਥਕਾਵਟ ਤੇ ਸੁਭਾਵਿਕ ਹੈ, ਥਕਾਵਟ ਆ ਗਈ ਤੇ ਉਹ ਕੰਮ ਨਹੀਂ ਕਰ ਸਕਦੇ। ਫੀਲਡ ਕੋਈ ਵੀ ਹੈ, ਚਾਹੇ ਪੜ੍ਹਾਈ ਹੈ, ਚਾਹੇ ਕਲਾਕਾਰ ਹੋ, ਚਾਹੇ ਬਿਜ਼ਨਸ ਕਰਦੇ ਹੋ, ਉਹਦੇ 'ਚ ਦਿਲ ਲਾ ਕੇ ਕੰਮ ਕਰੋ ਤੇ ਕਾਮਯਾਬ। ਪੋਜ਼ਿਟਿਵ ਸੋਚੋ ਤੇ ਤੁਹਾਡੇ ਜੋ ਵੀ ਤੁਹਾਡੇ ਖਿਆਲਾਤ ਨੇ, ਜੋ ਤੁਹਾਡੀ ਸੋਚ ਹੈ, ਉਹ ਤੁਹਾਡੀ ਪੂਰੀ ਹੋਏਗੀ ਜ਼ਿੰਦਗੀ 'ਚ, ਮੈਂ ਦਾਅਵੇ ਨਾਲ ਕਹਿਣਾ ਔਰ ਪ੍ਰੈਕਟੀਕਲੀ ਮੈਂ ਕਹਿ ਰਿਹਾ। ਔਰ ਨੈਗੇਟਿਵਿਟੀ ਬਿਲਕੁਲ ਨਹੀਂ ਆਉਣੀ ਚਾਹੀਦੀ। ਤੁਸੀਂ ਆਪਣੇ ਆਪ ਨਿਤਨੇਮ ਰੱਖੋ, ਰੂਟੀਨ 'ਚ ਆਪਣਾ ਜੋ ਤੋਂ ਤੁਸੀਂ ਚਾਹ- ਚਾਹੁੰਦੇ ਹੋ, ਸੁਪਨਾ ਤੁਹਾਡਾ ਉਹ ਪੂਰਾ ਹੋਏਗਾ ਔਰ ਰੂਟੀਨ ਨਹੀਂ ਟੁੱਟਣੀ ਚਾਹੀਦੀ।
ਨੌਜਵਾਨ ਦੇਸ਼ ਤੋਂ ਬਾਹਰ ਜਾ ਰਹੇ ਹੈ ਔਰ ਦੇਸ਼ ਦੇ ਵਿੱਚ ਨਸ਼ਾ ਵੀ ਜਿਹੜਾ ਪੰਜਾਬ ਦੇ ਵਿੱਚ ਬਹੁਤ ਫੈਲਿਆ, ਉਸ ਤੇ ਤੁਸੀਂ ਬੱਚਿਆਂ ਨੂੰ ਕੀ
ਐਕਚੁਅਲੀ ਪੰਜਾਬ ਦੇ ਵਿੱਚੋਂ ਕਾਫੀ ਜਿਹੜੇ ਟੈਲੈਂਟ ਸਾਡਾ ਬਾਹਰ ਜਾ ਰਿਹਾ ਔਰ ਬੜੇ ਦੁੱਖ ਦੀ ਵੀ ਗੱਲ ਹੈ, ਕਿਉਂਕਿ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹਨਾਂ ਦਾ ਫਿਊਚਰ ਬ੍ਰਾਈਟ ਹੈ, ਜਿਹੜੇ ਪਿੱਛੇ ਉਹਨਾਂ ਦੇ ਮਾਪਿਓ ਰਹਿ ਗਏ ਨੇ ਉਹ ਡਾਰਕ ਉਹਨਾਂ ਦਾ ਫਿਊਚਰ ਹੋਏਗਾ, ਕਿਉਂਕਿ ਉਹਨਾਂ ਸਿਰਫ ਵਾਪਸ ਆਉਣਾ ਆਪਣੀ ਜਾਇਦਾਦ ਵਿੱਚ, ਉੱਦਾਂ ਬੜੀ ਮੁਸ਼ਕਲ, ਕਿਉਂਕਿ ਉੱਥੇ ਰੁਝੇਵੇਂ ਐਸੇ ਹੋ ਜਾਂਦੇ ਨੇ ਔਰ ਜਿੱਧਰ ਜਾਂਦਾ ਬੰਦਾ ਉੱਥੋਂ ਦੇ ਰਹਿ ਜਾਂਦਾ। ਤੇ ਮੈਂ ਇੱਕ ਗੱਲ ਕਹਿਣਾ, ਅਗਰ ਪੱਚੀ ਤੀਹ ਲੱਖ ਲਾ ਕੇ ਬੱਚੇ ਨੂੰ ਉੱਧਰ ਭੇਜਦੇ ਨੇ, ਉਹ ਹੀ ਇੱਥੇ ਉਹਨਾਂ ਦਾ ਬਿਜ਼ਨਸ ਖੋਲ੍ਹਣ ਤੇ ਹੋਰ ਵੀ ਦਸ ਬਾਰਾਂ ਬੰਦਿਆਂ ਨੂੰ ਰੁਜ਼ਗਾਰ ਮਿਲੇ, ਬਾਹਰ ਜਾਣ ਦੀ ਲੋੜ ਹੀ ਨਹੀਂ। ਕਹਿੰਦੇ ਨੇ ਜੇ ਦਿਲ ਲਾ ਕੇ ਇੱਥੇ ਕੰਮ ਕਰੋ ਆਪਣੇ ਇੰਡੀਆ 'ਚ, ਆਪਣੇ ਪੰਜਾਬ 'ਚ, ਜੇ ਦਿਲ ਲਾ ਕੇ ਇੱਥੇ ਕੰਮ ਕਰੋ, ਕਿਸੇ ਚੀਜ਼ ਦੀ ਥੋੜ ਹੀ ਨਹੀਂ, ਬੰਦਾ ਆਪੇ ਅਮੀਰ ਹੋ ਜਾਂਦਾ, ਬਾਹਰ ਜਾਣ ਦੀ ਲੋੜ ਹੀ ਨਹੀਂ। ਕਹਿਣ ਦਾ ਮਤਲਬ ਇਹ ਹੈ ਵੀ ਬਾਹਰ ਜਾਓਗੇ, ਮਾਂ ਪਿਓ ਨਾਲ ਵੱਖਰੇ ਹੋਵੋਗੇ, ਯਾਰਾਂ ਦੋਸਤਾਂ ਨੂੰ ਛੱਡੋਗੇ, ਰਿਸ਼ਤੇਦਾਰਾਂ ਨੂੰ ਛੱਡੋਗੇ ਔਰ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁੰਦਾ। ਲੇਕਿਨ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ ਔਰ ਆਪਣੇ ਪਰਿਵਾਰ 'ਚ ਰਵੋ, ਦੁੱਖ ਸੁੱਖ ਦੇ ਭਾਈਵਾਲ ਬਣੋ। ਮੈਂ ਤੇ ਉਹੀ ਕਹਾਂਗਾ ਵੀ ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਵੀ ਇੱਥੇ ਰਹਿ ਕੇ ਆਪਣੇ ਪੰਜਾਬ ਦੀ ਮਿੱਟੀ ਨਾਲ ਜੁੜੇ ਰਹੋ ਔਰ ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਮਾਂ ਪਿਓ ਨਾਲ ਗੱਲਾਂ ਕਰੋ, ਆਪਣੇ ਮਾਂ ਪਿਓ ਦੀ ਇੱਜ਼ਤ ਕਰੋ। ਸਭ ਤੋਂ ਵੱਡੀ ਗੱਲ ਇਹ ਹੈ, ਪਰਮਾਤਮਾ ਤੋਂ ਬਾਅਦ ਮਾਂ ਪਿਓ ਤੁਹਾਡਾ ਰੱਬ ਹੈ।
ਮਾਨ ਉਹਨਾਂ ਦਾ ਸਵਾਗਤ ਕਰੋ, ਸਾਰਿਆਂ ਦਾ ਸਵਾਗਤ ਕਰਨਾ ਤੇ ਲੱਗ ਹੱਥ ਮੇਰਾ ਵੀ ਸਵਾਗਤ ਕਰ ਦਿਓ। ਹਾਂਜੀ।
ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਨੰਬਰਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠੇ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ Ghule Shah ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮੇਰਾ ਸ਼ੁਕਰੀਆ, thank you.
ਓਏ ਫਿੱਟੇ ਮੂੰਹ ਤੇਰਾ, ਫਿੱਟੇ ਮੂੰਹ ਤੇਰਾ। ਓਏ ਕਿਹੋ ਜਿਹਾ ਸਵਾਗਤ ਕੀਤਾ ਓਏ?
ਤੂੰ ਆਪੇ ਕਹਿ ਮੇਰਾ ਵੀ ਸਵਾਗਤ ਕਰੋ, ਮੇਰਾ ਵੀ ਹੱਥ ਇੱਧਰ ਲੱਗ ਗਿਆ।
ਅੱਛਾ ਅੱਛਾ, ਠੀਕ ਹੈ। ਅੱਛਾ Ghule Shah ਜੀ, ਵੇਖ, ਕਿੱਡਾ ਵੱਡਾ ਸਵਾਗਤ ਕੀਤਾ।
ਹਾਂ,
ਸਵਾਗਤ ਤੂੰ ਕੀਤਾ ਤੇ ਸੰਘ ਮੇਰਾ ਸੁੱਕ ਗਿਆ।
ਜੇ ਸੰਗ ਸੁੱਕੇ ਪਾਣੀ ਕੀ, ਪਾਣੀ ਘੜੇ, ਘੜਾ ਰਸੋਈ, ਰਸੋਈ ਘਰ, ਘਰ ਗਲੀ, ਗਲੀ ਮਹੱਲੇ, ਮਹੱਲਾ ਸ਼ਹਿਰ, ਸ਼ਹਿਰ ਪੰਜਾਬ, ਪੰਜਾਬ ਇੰਡੀਆ 'ਚ, ਇੰਡੀਆ ਦੁਨੀਆ 'ਚ, ਦੁਨੀਆ ਧਰਤੀ ਤੇ, ਧਰਤੀ ਪਾਣੀ 'ਚ, ਪਾਣੀ ਘੜੇ ਜੋੜ ਦਿੱਤੇ।
ਤੇ ਪਾਣੀ ਕਿੱਥੇ ਹੈ? ਤੇ ਘੜਾ ਕਿੱਥੇ ਆ? ਤੇ ਰਸੋਈ ਕਿੱਥੇ ਹੈ? ਤੇ ਘਰ ਕਿੱਥੇ ਹੈ? ਤੇ ਗਲੀ ਕਿੱਥੇ ਹੈ? ਤੇ ਮਹੱਲਾ ਕਿੱਥੇ ਹੈ? ਉਹ ਤੇ ਸ਼ਹਿਰ ਕਿੱਥੇ ਆ? ਤੇ ਪੰਜਾਬ ਕਿੱਥੇ ਆ? ਤੇ ਇੰਡੀਆ ਕਿੱਥੇ ਆ? ਉਹ ਤਾਂ ਦੁਨੀਆ ਕਿੱਥੇ ਆ? ਤੇ ਧਰਤੀ ਕਿੱਥੇ ਆ? ਤੇ ਪਾਣੀ ਕਿੱਥੇ ਆ?
ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਨਹੀਂ।
ਅੱਛਾ, ਦੱਸਣ ਵਾਲੀ ਕਿਹੜੀ ਗੱਲ ਆ?
ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੀ ਜਿਹੇ ਰਹਿ ਜਾਣਾ।
ਹਾਂ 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 ਹਾਂ।
ਇਸ ਵਾਸਤੇ ਥਾਂ ਥਾਂ ਦੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਸ਼ੁੱਧ ਬਚਾਓ।
ਉਹ Ghule Shah, ਗੱਲ ਸੁਣ, ਉਹ ਤੂੰ ਇੱਥੇ ਲੋਕਾਂ ਨੂੰ ਸਮਝਾਉਣ ਦਿਆਂ, ਭਾਸ਼ਣ ਦੇਣ ਦਿਆਂ, ਤੇ ਤੂੰ ਆਪ ਵੀ ਗੌਰ ਕਰਦਾ ਕੋਈ ਆਪ ਵੀ ਪਾਣੀ ਬਚਾਉਣਾ?
ਮੈਂ ਆਪਣੇ ਹਿਸਾਬ ਨਾਲ ਬਚਾਉਣਾ।
ਕਿੱਦਾਂ
ਪਾਣੀ ਕਿਸੇ ਤਰ੍ਹਾਂ ਦਾ ਵੀ ਹੋਵੇ ਬਚਾਉਣਾ ਚਾਹੀਦਾ।
ਕਿੱਦਾਂ?
ਪਾਣੀ ਠੰਡਾ ਹੋਵੇ, ਗਰਮ ਹੋਵੇ, ਉਬਲਿਆ ਹੋਵੇ, ਤੱਤਾ ਹੋਵੇ, ਮਿੱਠਾ ਹੋਵੇ, ਕੋਸਾ ਹੋਵੇ, ਕੌੜਾ ਹੋਵੇ, ਕਸੈਲਾ ਹੋਵੇ, ਵਧੀਆ ਹੋਵੇ, ਮੈਲਾ ਹੋਵੇ, ਨੀਲਾ ਹੋਵੇ, ਚਿੱਟਾ ਹੋਵੇ, ਮਿੱਠਾ ਹੋਵੇ, ਫਿੱਕਾ ਹੋਵੇ, ਬੰਬੀ ਦਾ ਹੋਵੇ, ਨਾਲੇ ਦਾ ਹੋਵੇ, ਨਹਿਰ ਦਾ ਹੋਵੇ, ਖਾਲੇ ਦਾ, ਖੂਹ ਦਾ ਹੋਵੇ, ਨਲਕੇ ਦਾ ਹੋਵੇ, ਟੋਟੀ ਦਾ ਹੋਵੇ, ਦਰਿਆ ਦਾ ਹੋਵੇ, ਪੱਥਰ ਦਾ ਹੋਵੇ, ਛੱਪੜ ਦਾ ਹੋਵੇ, ਭਾਵੇਂ ਮੀਂਹ ਦਾ ਹੋਵੇ, ਆਪਾਂ ਕਿਹੜਾ ਨਹਾਉਣਾ, ਆਪਾਂ ਤਾਂ ਪਾਣੀ ਪੀਣਾ।
Ghule Shah ਜੀ, ਇੱਧਰ ਆਓ ਯਾਰ।
ਹਾਂ,
ਇੱਧਰ ਮੈਂ ਕਿਹਾ ਕਾਹਲੀ ਕਾਹਲੀ ਤੁਰੇ ਜਾਂਦੇ, ਕਿੱਥੇ ਚੱਲੇ ਆ?
ਮੈਂ ਚੰਡੀਗੜ੍ਹ ਚੱਲਿਆ, ਉੱਥੇ ਵੈਕੈਂਸੀ ਨਿਕਲੇ, ਇੱਕ ਵੈਕੈਂਸੀ ਹੈ, ਮੈਂ ਇੰਟਰਵਿਊ ਤੇ ਚੱਲਿਆ।
ਚੰਡੀਗੜ੍ਹ ਕੀ ਲੈਣ ਚੱਲੇ ਆ? ਤੂੰ ਕੀ ਲੈਣ ਚੱਲਿਆ ਉੱਥੇ? ਤੂੰ ਗੱਲ ਸੁਣ, ਇੰਟਰਵਿਊ ਤੇ ਚੱਲਿਆ ਕਿ ਤੂੰ ਐਮ ਏ ਕੀਤੀ ਹੈ, ਬੀ ਏ ਕੀਤੀ ਹੈ, ਤੇ ਫਿਰ ਤੂੰ ਇੰਟਰਵਿਊ ਕਾਹਦੀ ਦੇਣ ਚੱਲਿਆ?
ਨਹੀਂ ਨਹੀਂ, ਇੰਟਰਵਿਊ ਦੇ ਨਹੀਂ ਚੱਲਿਆ, ਇੰਟਰਵਿਊ ਤੇ ਚੱਲਿਆ।
ਹੈਂ, ਇੰਟਰਵਿਊ ਦੇਣ ਨਹੀਂ ਚੱਲਿਆ, ਇੰਟਰਵਿਊ ਤੇ ਚੱਲਿਆ, ਮੈਂ ਕੋਈ ਸਮਝਿਆ ਨਹੀਂ।
ਮੈਂ ਬਸ ਉਹਨਾਂ ਨੂੰ ਇਹੋ ਕਹਿਣ ਚੱਲਿਆ, ਮੇਰੇ ਭਰੋਸੇ ਨਾ ਰਹਿਣਾ, ਬੰਦਾ ਕੋਈ ਹੋਰ ਰੱਖ ਲੈ।
ਉਹ Ghule Shah, ਮੈਂ ਤੈਨੂੰ ਇਸੇ ਕਰਕੇ ਕਹਿੰਦਾ ਜੇ ਚਾਰ ਜਮਾਤਾਂ ਪੜ੍ਹਨ ਤੇ ਚੰਗਾ ਨਾ ਰਹਿੰਦਾ।
ਤੂੰ ਚਾਰ ਜਮਾਤਾਂ ਦੀ ਗੱਲ ਕਰਨਾ, ਹੁਣ ਮੈਂ ਪੰਜ ਜਮਾਤਾਂ ਪੜ੍ਹਿਆ, ਨੌਕਰੀ ਫੇਰ ਨਹੀਂ ਮਿਲੀ।
ਅੱਛਾ, ਹੂੰ ਉਹ ਨੋਜਲ ਨਹੀਂ, ਨੌਲੇਜ ਹੁੰਦਾ ਆ।
ਭਾਵੇਂ ਮੈਂ ਪੜ੍ਹਿਆ ਲਿਖਿਆ ਨਹੀਂ, ਨੌਜਲ ਬੜੀ ਮੈਨੂੰ। ਉਹ ਜੋ ਮਰਜ਼ੀ ਪੁੱਛ
ਨੋਜ ਹਾਂ, ਨੋਜਲ ਇੰਜਣ ਦੀ ਹੁੰਦੀ ਆ। ਅੱਛਾ, ਕੋਈ ਜਨਰਲ ਨੌਲੇਜ ਦਾ ਸਵਾਲ ਤੈਨੂੰ ਪੁੱਛਾਂ?
ਪੁੱਛ।
ਅੱਛਾ ਦੱਸੋ Ghule Shah ਜੀ ਵੀ ਤਰੇਲ ਕਿੱਦਾਂ ਬਣਦੀ ਆ?
ਤਿੰਨ ਯੱਕਿਆਂ ਨੂੰ
ਉਹ ਮੈਂ ਕਿਹੜੀ ਘਾਹ ਤੇ ਪੈਂਦੀ ਉਹਦੀ ਤਰੇਲ ਦੀ ਗੱਲ ਕਰਦਾ।
ਮੈਂ ਕਿਹਾ ਤੇਰੀ ਬਲੈਕ ਹੋ ਜਾਂਦੀ।
ਨਹੀਂ ਨਹੀਂ, ਤਰੇਲ ਦੀ ਗੱਲ ਕਰਦਾ, ਤਰੇਲ ਕਿੱਦਾਂ ਬਣਦੀ ਆ?
ਰੇਲ ਕਿੱਦਾਂ ਬਣਦੀ?
ਹਾਂ ਦੱਸ, ਉਹ ਦੱਸ।
ਜਦੋਂ ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਘੁੰਮ ਘੁੰਮ ਕੇ, ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਏਦਾਂ ਘੁੰਮਦੀ ਹੈ,
ਹੂੰ ਹੂੰ ਤੂੰ ਕੀ ਕਰਦੇ ਆ? ਆ ਮੈਨੂੰ ਪਤਾ ਇਦਾਂ ਘੁੰਮਦੀ ਹੈ।
ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਥੱਕ ਜਾਂਦੀ ਹੈ, ਉਹਨੂੰ ਮੁੜਕਾ ਆ ਜਾਂਦਾ, ਉਹਦੀ ਤਰੇਲ ਬਣ ਜਾਂਦੀ।
ਹਾਂ
ਨੌਜਲ ਬਣੀ।
Ghule Shah ਜੀ, ਇਹ ਵੀ ਤੇਰਾ ਨਾ ਜਵਾਬ ਤੋਂ ਸਹੀ ਨਹੀਂ ਆ। ਅੱਛਾ ਦੱਸੋ ਵੀ ਪਾਣੀਪਤ ਦੀ ਤੀਸਰੀ ਲੜਾਈ ਕਦੋਂ ਹੋਈ ਸੀ?
ਪਾਣੀਪਤ ਦੀ ਤੀਸਰੀ ਲੜਾਈ ਦੂਸਰੀ ਲੜਾਈ ਤੋਂ ਬਾਅਦ ਹੋਈ।
ਫਿੱਟੇ ਮੂੰਹ ਤੇਰਾ, ਦੂਸਰੀ ਤੋਂ ਬਾਅਦ ਤੀਸਰੀ ਹੁੰਦੀ ਆ, ਸਭ ਮੈਨੂੰ ਪਤਾ ਵਾ, ਪਤਾ ਤੈਨੂੰ ਸਵਾਲ ਆ ਵਾ।
ਜੇ ਪਤਾ ਤਾਂ ਮੈਨੂੰ ਕਿਉਂ ਪੁੱਛਣਾ, ਜੋ ਮਰਜ਼ੀ ਪੁੱਛ।
ਅੱਛਾ Ghule Shah ਜੀ ਦੱਸੋ ਵੀ ਜੇ ਇੱਕ ਪਾਸੇ ਪਿਆ ਹੋਵੇ ਲੱਖ ਰੁਪਈਆ, ਇੱਕ ਪਾਸੇ ਪਈ ਹੋਵੇ ਅਕਲ, ਉਹਨਾਂ ਦੋਵਾਂ ਚੋਂ ਕਿਹੜੀ ਚੀਜ਼ ਚੁੱਕੂਗਾ?
ਹਾਂ ਹਾਂ, ਮੈਂ ਲੱਖ ਰੁਪਏ ਚੁੱਕਾ।
ਮੈਂ ਲੱਖ ਰੁਪਈਆ ਚੁੱਕੂਗਾ। ਉਹ ਕਰਦੀ ਨਾ ਨਿਆਣਿਆਂ ਵਾਲੀ ਗੱਲ, ਉਹ ਕਿਤੇ ਮੈਂ ਤੇਰੀ ਜਗ੍ਹਾ ਹੁੰਦਾ ਤੇ ਮੈਂ ਅਕਲ ਚੁੱਕਣੀ ਸੀ।
ਜਿਹੜੀ ਚੀਜ਼ ਦੀ ਜਿੱਥੋਂ ਕਮੀ ਹੈ ਬੰਦਾ ਹੋ ਚੁੱਕੇ।
ਇਹਦਾ ਮਤਲਬ ਮੈਨੂੰ ਅਕਲ ਦਾ ਘਾਟਾ ਬਕਵਾਸ ਕਰ।
ਬੇਵਕੂਫਾ, ਤੇਰੇ ਤੋਂ ਮੇਰੀ ਅੰਗਰੇਜ਼ੀ ਆਈ, ਅੰਗਰੇਜ਼ੀ ਚ ਪੁੱਛ।
ਅੰਗਰੇਜ਼ੀ ਚ ਪੁੱਛ ਲੈਂਦੇ ਆ।
ਪੁੱਛ।
ਅੱਛਾ ਦੱਸੋ Ghule Shah ਜੀ ਵੀ ਵਿਆਹ ਵਾਲੇ ਕਾਰਡ ਨੂੰ ਕੀ ਕਹਿੰਦੇ ਆ? ਦੱਸ, ਪਤਾ ਤੈਨੂੰ ਕੁਛ?
ਯਾਰ, welding card.
Welding card ਨਹੀਂ, ਵੈਡਿੰਗ ਕਾਰਡ।
ਵੈਲਡਿੰਗ ਕਾਰਡ ਕਹਿੰਦੇ?
ਹਾਂ ਹਾਂ ਦੱਸ।
ਮੈਂ ਸਮਝਿਆ ਵੈਲਡਿੰਗ ਕਾਰਡ ਮੁੰਡੇ ਕੁੜੀ ਜੋੜਦੇ ਨੇ।
ਅੱਛਾ ਅੱਛਾ, ਦੱਸ ਕੀ ਕਹਿੰਦੇ ਆ?
Welding card.
Welding card. ਹਾਂ ਅੱਛਾ ਦੱਸੋ Ghule Shah ਜੀ ਵੀ ਜੇ ਸੋਹਣੀ ਜਿਹੀ ਕੁੜੀ ਉੱਧਰ ਖਲੋਤੀ ਵੀ, ਹਾਂ ਅੰਗਰੇਜ਼ੀ ਕਰਦਾ, ਦੱਸ ਦੇ, ਦੱਸ ਕੀ ਦੱਸ ਦਾਂਗਾ?
ਅੰਗਰੇਜ਼ੀ ਅੰਗਰੇਜ਼ੀ ਪੁੱਛ, ਜੋ ਪੁੱਛਣਾ ਪੁੱਛ, ਜੋ
ਮੈਂ ਕਿਹਾ ਦੱਸ ਕੀ ਦੱਸ ਦਾਂਗਾ?
ਤੂੰ ਮੈਨੂੰ ਇਹ ਪੁੱਛ, ਜੋ ਪੁੱਛਣ ਲੱਗਾ।
ਹਾਂ ਅੱਛਾ ਦੱਸ ਵੀ ਸੋਹਣੀ ਜਿਹੀ ਕੁੜੀ ਆ, ਉਹ ਸੜਕ ਤੋਂ ਪਾਰ ਖਲੋਤੀ ਆ, ਹਾਂ ਤੇ ਤੂੰ ਉਹਨੂੰ ਅੰਗਰੇਜ਼ੀ 'ਚ ਕੁੜੀ ਨੂੰ ਕੀ ਕਹਿੰਦੇ?
ਹਾਂ, ਸੋਹਣੀ
ਹਾਂ, ਸੋਹਣੀ ਕੁੜੀ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ?
ਸੋਹਣੀ ਕੁੜੀ ਨੂੰ ਕਹਿੰਦਾ ਅੰਗਰੇਜ਼ੀ ਚ ਕੀ ਕਹਿੰਦਾ? ਅੰਗਰੇਜ਼ੀ ਮੇਰੀ ਬੜੀ ਹਾਈ ਹੈ।
ਕੀ ਕਹਿੰਦੇ ਕੀ ਆ?
ਸੋਹਣੀ ਕੁੜੀ ਨੂੰ ਅੰਗਰੇਜ਼ੀ ਚ,
ਹਾਂ ਹੁਣ ਸਿਰ ਨਾ ਮਾਰ, ਪਤਾ ਨਹੀਂ ਲੱਗਦਾ ਕੀ ਕਹਿੰਦੇ ਆ।
ਸੋਹਣੀ ਕੁੜੀ ਨੂੰ ਅੰਗਰੇਜ਼ੀ ਚ ਆਈ ਲਵ you.
ਹਾਂ ਫਿੱਟੇ ਮੂੰਹ ਤੇਰਾ, ਫਿੱਟੇ ਮੂੰਹ ਤੇਰਾ, ਕੱਖ ਨਹੀਂ ਤੈਨੂੰ ਪਤਾ। ਅੱਛਾ ਦੱਸ ਵੀ ਸੋਹਣੀ ਜਿਹੀ ਕੁੜੀ ਉੱਧਰ ਖਲੋਤੀ ਹੈ ਸੜਕੋਂ ਪਾਰ, ਤੇ ਉਹਨੂੰ ਤੂੰ ਅੰਗਰੇਜ਼ੀ 'ਚ ਬੁਲਾਉਂਦਾ ਵਾ ਵੀ ਇੱਧਰ ਆਓ, ਤੇ ਕਿੱਦਾਂ ਬੁਲਾਉਂਗਾ ਤੂੰ ਉਹਨੂੰ?
ਹਾਂ, Very simple, come here.
ਕਿੱਦਾਂ? ਹਾਂ ਇਹੋ ਬੰਦਾ ਚੀਮਾ ਸਾਹਿਬ, ਤੁਸੀਂ ਜ਼ਿਆਦਾ ਪੜ੍ਹੇ ਲਿਖੇ ਮੈਨੂੰ ਲੱਗਦੇ ਹੋ, ਕਿਉਂਕਿ ਮੈਨੂੰ ਜ਼ਿਆਦਾ ਪਤਾ ਨਹੀਂ। ਹਾਂ ਠੀਕ ਹੈ, ਸ਼ਬਦ ਕੋ ਨਾ ਹਾਂ ਕਰਦੇ ਕਿਤੇ ਇਹੋ ਹੀ ਆ। ਦੱਸ ਠੀਕ ਹੈ।
Love you, love you, thank you, thank you.
ਕਿਹਦਾ ਫੋਨ ਹੈ?
ਵਹੁਟੀ ਦਾ ਫੋਨ।
ਓਏ ਵਹੁਟੀ ਦਾ ਫੋਨ ਹੋਵੇ ਤੇ ਬੰਦਾ ਹੱਸ ਹੱਸ ਕੇ ਗੱਲਾਂ ਕਰਦਾ ਹੋਵੇ, ਖੁਸ਼ ਹੋ ਕੇ ਗੱਲਾਂ ਕਰਦਾ ਹੋਵੇ, ਮੈਂ ਨਹੀਂ ਮੰਨਦਾ।
ਤੇਰੀ ਵਹੁਟੀ ਦਾ।
ਕੋਈ ਗੱਲ ਸੁਣ ਲੈ, ਉਹ ਜਦੋਂ ਮੈਂ ਫੋਨ ਕਰਦਾ ਮੇਰਾ ਫੋਨ ਕਿਉਂ ਨਹੀਂ ਚੁੱਕਦਾ ਓਏ?
ਮੈਂ ਕੋਈ ਚੋਰ ਹਾਂ ਤੇਰਾ ਫੋਨ ਚੁੱਕਾਂ? ਨਾਲੇ ਮੈਂ ਸਾਰੇ ਟੱਬਰ ਦਾ ਠੇਕਾ ਲਿਆ।
ਅੱਛਾ ਗੱਲ ਸੁਣ ਓਏ, ਉਹ ਮੈਂ ਤੁਹਾਡੇ ਘਰ ਗਿਆ ਸੀ, ਤੂੰ ਕਿੱਧਰ ਗਿਆ ਸੀ?
ਮੈਂ ਤੁਹਾਡੇ ਘਰ ਗਿਆ।
ਤੂੰ ਮੇਰੇ ਘਰ ਕੀ ਲੈਣ ਗਿਆ ਸੀ?
ਤੂੰ ਮੇਰੇ ਘਰ ਕਰ ਗਿਆ ਤੇ ਮੈਂ ਕੰਮ ਤੋਂ ਬਗੈਰ ਗਿਆ।
ਮੈਨੂੰ ਤਾਂ ਕੋਈ ਕੰਮ ਸੀ। ਅੱਛਾ ਦੱਸ Ghule Shah ਜੀ, ਮੈਂ ਤੁਹਾਡੇ ਘਰ ਗਿਆ ਸੀ ਤੇ ਉਹ ਕੀ ਚੱਕਰ ਸੀ? ਉਹ ਆਪਣਾ ਹਾਂ ਰੌਲਾ ਜਿਹਾ ਬੜਾ ਪੈਣ ਡਿਆ, ਕੀ ਚੱਕਰ?
ਉਹ ਲੜਾਈ ਹੋ ਗਈ ਸੀ,
ਉਹ ਚਲੋ Ghule Shah ਜੀ, ਜਿੱਥੇ ਚਾਰ ਭਾਂਡੇ ਹੁੰਦੇ ਖੜਕੀ ਜਾਂਦੇ ਆ।
ਭਾਂਡਿਆਂ ਦੀ ਲੜਾਈ ਹੋ ਗਈ।
ਉਹ ਕਿੱਦਾਂ?
ਕੂਕਰ ਤੇ ਕੜਾਈ ਲੜ ਪਏ।
ਉਹ ਤੇਰਾ ਦਿਮਾਗ ਖਰਾਬ ਆ, ਕੁੱਕਰ ਤੇ ਕੜਾਈ ਉਹ ਕੁੱਕਰ ਤੇ ਕੜਾਈ ਕਿੱਦਾਂ ਲੜ ਪਏ?
ਕੂਕਰ ਨੇ ਕੜਾਈ ਨੂੰ ਬੜੀਆਂ ਗਾਲਾਂ ਕੱਢੀਆਂ।
ਅੱਛਾ ਕੁੱਕਰ ਨੇ ਕੜਾਈ ਨੂੰ ਕੀ ਕਿਹਾ?
ਕੂਕਰ ਕੜਾਈ ਨੂੰ ਕਹਿੰਦਾ ਤੂੰ ਕਾਲੀ ਕਲੂਟੀ।
ਵਾਹ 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 ਵਾਹ।
ਲੜਾਈ ਹੁੰਦੀ ਵਾਹਵਾ ਕਰੀ।
ਅੱਛਾ ਮੈਂ ਕਿਹਾ ਅੱਛਾ ਸ਼ੇਰ ਸੁਣਾਉਂਗਾ।
ਕੂਕਰ ਕੜਾਈ ਨੂੰ ਕਹਿੰਦਾ ਤੂੰ ਕਾਲੀ ਕਲੂਟੀ, ਤੂੰ ਤਵੇ ਦੀ ਸਾਲੀ, ਤੂੰ ਅੰਦਰੋਂ ਵੀ ਕਾਲੀ, ਬਾਹਰੋਂ ਵੀ ਕਾਲੀ।
ਹੂੰ ਹੂੰ ਅੱਛਾ ਤੇ ਕੜਾਈ ਕੜਾਈ ਨੇ ਕੁਛ ਨਾ ਕਿਹਾ?
ਕੜਾਈ ਨੇ ਪੂਰਾ ਜਵਾਬ ਦਿੱਤਾ ਕਿ ਕੜਾਈ ਕੂਕਰ ਨੂੰ ਕਹਿੰਦੀ ਹੈ, ਤੂੰ ਗੋਰਾ ਚਿੱਟਾ ਹੋ ਕੇ, ਤੂੰ ਗੋਰਾ ਚਿੱਟਾ ਹੋ ਕੇ ਐਵੇਂ ਝੱਗ ਖਿਲਾਰਦਾ ਏ, ਜੇ ਮੈਂ ਕਾਲੀ ਕਲੂਟੀ ਆ, ਫਿਰ ਉਹਨੂੰ ਵੇਖ ਕੇ ਸੀਟੀਆਂ ਕਿਉਂ ਮਾਰਦਾ?
ਅੱਛਾ ਉਹਨੇ ਕਿਹਾ ਹੂੰ
ਕੀ ਵੇਖਣ ਡਿਆ ਮੇਰੇ ਨੂੰ?
ਮੈਂ ਵੇਖਣ ਡਿਆ ਵੀ ਜਿਹੋ ਜਿਹੇ ਤੂੰ ਹਰਕਤਾਂ ਕਰਦਾ। ਇਹ ਦੱਸ Ghule Shah ਜੀ ਵੀ ਆਹ ਜਿਹੜੀ ਤੇਰੀ ਸ਼ਕਲ ਆ ਤੇਰੇ ਡੈਡੀ ਨਾਲ ਕਿਉਂ ਨਹੀਂ ਮਿਲਦੀ?
ਇਹ ਕਿਹੋ ਜਿਹੀ ਨੌਜਵਾਨ ਹੋਈ?
ਅੱਛਾ ਇਹ ਦੱਸ ਵੀ ਆਹ ਜਿਹੜੀ ਤੇਰੀ ਸ਼ਕਲ ਆ ਤੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ? ਇਹ ਪਰਸਨਲ ਸਵਾਲ ਆ।
ਮੇਰੀ ਸ਼ਕਲ ਮੇਰੇ ਡੈਡੀ ਨਾਲ ਕਿਉਂ ਨਹੀਂ ਮਿਲਦੀ?
ਹਾਂ ਦੱਸ ਦੱਸ।
ਮੇਰੀ ਸ਼ਕਲ ਮੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ?
ਹਾਂ
ਤੂੰ ਮੇਰੀ ਛੱਡ, ਤੂੰ ਇਹ ਦੱਸ, ਤੇਰੀ ਸ਼ਕਲ ਮੇਰੇ ਡੈਡੀ ਨਾਲ ਕਿਉਂ ਮਿਲਦੀ ਹੈ? ਜ਼ੋਰਦਾਰ ਤਾਲੀਆਂ, thank you.